ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਿਨ ਐਤਵਾਰ, ਅੱਜ ਗੁਰਦੁਆਰਾ ਸਾਹਿਬ ਚੱਲੇ ਸੀ ਪ੍ਰੋਗਰਾਮ ਤੇ, ਤਿਆਰ ਹੋ ਗਏ ਬੱਚੇ ਵੀ। ਟਾਈਮ ਹੋ ਗਿਆ 11 ਵਜੇ ਦਾ ਤੇ ਉੱਥੇ ਪ੍ਰੋਗਰਾਮ ਅੱਜ ਗੁਰਦੁਆਰਾ ਸਾਹਿਬ। ਬਲਜਿੰਦਰ ਆਉਂਦੀ ਹੈ ਲੌਕ ਵਗੈਰਾ ਕਰਕੇ। ਆਹ ਦੇਖੋ, ਜਿਹੜੇ ਦਰਖਤਾਂ ਦੇ ਪੱਤੇ ਡਿੱਗਦੇ ਨੇਗੇ, ਸਾਰੇ ਇਕੱਠੇ ਕਰਕੇ ਇਹਨਾਂ ਨੇ ਇੱਕ ਖਾਦ ਵਾਸਤੇ ਬਣਾਇਆ, ਉੱਥੇ ਜਾ ਕੇ ਸਾਰੇ ਦੱਬ ਦਿੰਦੇ ਨੇ, ਖਾਦ ਬਣਦੀ ਹੈ ਫਿਰ ਇਹਨਾਂ ਪੱਤਿਆਂ ਦੀ। ਪੱਤੇ ਇਕੱਠੇ ਕਰ ਕਰਕੇ ਫਿਰ ਐਂ ਚੱਕ ਕੇ ਲੈ ਜਾਣਾ। ਜਿਹੜੇ ਸਫਾਈ ਵਾਲੇ ਆਉਂਦੇ ਨੇ, ਸੁੰਬਰਦੀਆਂ ਨੇ ਥਾਂ, ਉਹ ਸਾਰੇ ਐਂ ਢੇਰੀਆਂ ਲਾ ਜਾਂਦੇ ਨੇ ਸਾਰੇ ਪੱਤੇ ਪੁੱਤੇ ਇਕੱਠੇ ਕਰਕੇ। ਇਹ ਫਿਰ ਇਕੱਠੇ ਕਰਕੇ ਲੈ ਜਾਂਦੇ ਨੇ, ਉਹ ਪਿੱਛੇ ਸਾਈਡ ਤੇ ਲਿਜਾ ਕੇ ਦੱਬ ਦਿੰਦੇ ਨੇ। ਇੱਕ ਜਗ੍ਹਾ ਬਣਾਈ ਹੋਈ ਹੈ ਇਹਨਾਂ ਨੇ ਡੰਪ ਯਾਰਡ ਦੇ ਬਰੋਬਰ ਹੀ। ਤੇ ਆਹ ਦੇਖੋ, ਢੇਰੀਆਂ ਲਾਈਆਂ ਪਈਆਂ ਪੱਤਿਆਂ ਦੀਆਂ, ਇਹਨਾਂ ਦੀ ਫਿਰ ਖਾਦ ਬਣ ਜਾਂਦੀ ਹੈਗੀ। ਉਹ ਸਾਰੀ ਖਾਦ ਬੂਟਿਆਂ ਵਗੈਰਾ 'ਚ ਵਰਤਦੇ ਨੇਗੇ ਇੱਥੇ ਜਿੰਨੇ ਵੀ ਲਾਏ ਹੁੰਦੇ ਨੇਗੇ। ਗੁਰਦੁਆਰਾ ਸਾਹਿਬ ਕਈ ਦਿਨਾਂ ਦਾ ਹੀ ਚੱਲ ਰਿਹਾ ਸਮਾਗਮ। ਕੱਲ੍ਹ ਵਿਸ਼ਵ ਦਸਤਾਰ ਦਿਵਸ ਸੀਗਾ ਸਮਾਗਮ ਤੇ ਬੱਚੇ ਬਹੁਤ ਸੰਖਿਆ 'ਚ ਬੱਚੇ ਆਏ ਹੋਏ ਸੀਗੇ ਤੇ ਸਪੈਸ਼ਲ ਅਪੀਲ ਵੀ ਕੀਤੀ ਹੋਈ ਸੀ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਨਾਲ। ਤੇ ਅੱਜ ਉਹ ਕਾਸ ਦਾ ਸਮਾਗਮ ਅੱਜ ਪਤਾ?
ਵਿਸਾਖੀ ਦਾ ਹੀ ਹੈ।
ਵਿਸਾਖੀ ਕਰਕੇ ਹੀ ਅੱਜ ਵੀ? ਵਿਸਾਖੀ ਸੀਗੀ ਕੱਲ੍ਹ ਨੂੰ, ਹਨਾ? ਵਿਸਾਖੀ ਕਰਕੇ ਸਮਾਗਮ ਅੱਜ ਵੀ।
ਵਿਸਾਖ ਤੀਰਥ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ ਮਾਇਆ ਧੋਹ। ਪੁੱਤਰ ਕਲੱਤਰ ਹਰਿ ਅਬਿਨਾਸੀਓ। ਝੂਠੈ ਧੰਧੈ ਮੋਹ, ਝੂਠੈ ਧੰਧੈ ਮੋਹ, ਝੂਠੈ ਧੰਧੈ ਮੋਹ। ਵਿਸਾਖ ਸੁਹਾਵਾ ਤਾਂ ਲੱਗੈ, ਵਿਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰਿ ਸੋਈ, ਜਾਂ ਸੰਤ ਭੇਟੈ। ਬਿਨ ਅੱਡ ਨਾ ਬੋਲੋ, ਤੁਧ ਬਿਨ ਅੱਡ ਨਾ ਬੋਲੋ।
ਕਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋ, ਤੁਧ ਬਿਨ ਅੱਡ।
ਫੀਲ ਕਰੋ ਸਰ। ਤੇ ਸਟੇਜ ਤੇ ਸਤਿਗੁਰ ਸੱਚੇ ਪਾਤਸ਼ਾਹ ਆਏ ਨੇ, ਉਹ ਤਲਵਾਰ ਬਾਹਰ ਆਈ ਹੈ, ਸਤਿਗੁਰ ਨੇ ਇੱਕ ਸੀਸ ਮੰਗਿਆ ਤੇ ਭਾਈ ਦਇਆ ਸਿੰਘ ਖੜੇ ਹੋਏ, ਗਲ 'ਚ ਪੱਲਾ ਪਾਇਆ ਹੋਇਆ, ਸਿਰ ਝੁਕਿਆ ਹੋਇਆ, ਹੱਥ ਜੋੜੇ ਹੋਏ। ਸਤਿਗੁਰ ਸੱਚਾ ਪਾਤਸ਼ਾਹ, ਤੂੰ ਸਿਰ ਮੰਗਿਆ, ਮੈਂ ਖਲੋਤਾ, ਮੈਂ ਸਿਰ ਦੇਣ ਨਹੀਂ ਲੱਗਾ। ਸਿਰ ਤਾਂ ਉਦਣ ਹੀ ਦਿੱਤਾ ਗਿਆ ਸੀ ਜਿੱਦਣ ਤੇਰੇ ਰਾਹ ਪੈ ਗਏ। ਇਹ ਤੇਰਾ ਕਰਮ ਹੈ, ਤੇਰੀ ਰਹਿਮ ਹੈ, ਇਹ ਮਿਹਰਾਮਤ ਹੈ, ਤੂੰ ਤੁੱਠਾ ਹੈ, ਇਹ ਤੇਰੀ ਕਿਰਪਾ ਹੈ ਕਿ ਤੂੰ ਮੈਨੂੰ ਇੰਨੇ ਯੋਗ ਸਮਝਿਆ ਕਿ ਤੂੰ ਸਾਥੋਂ ਸਾਡਾ ਸਿਰ ਮੰਗ ਲਿਆ। ਇਹ ਹੈ ਸਮਰਪਣ।
ਹਾਂਜੀ, ਸਮਾਗਮ ਤੋਂ ਵਾਪਸ ਆ ਗਏ ਅਸੀਂ। ਬਹੁਤ ਵਧੀਆ ਪ੍ਰੋਗਰਾਮ ਸੀਗਾ, ਬਹੁਤ ਵਧੀਆ ਸਮਾਗਮ ਹੋਇਆ। ਢਾਡੀ ਵਾਰਾਂ, ਕਥਾਵਾਚਕ ਤੇ ਕੀਰਤਨ ਨਾਲ ਬਹੁਤ ਨਿਹਾਲ ਕੀਤਾ ਸੰਗਤਾਂ ਨੂੰ। ਬਹੁਤ ਵਧੀਆ ਪ੍ਰਬੰਧ ਸੀ ਗੁਰਦੁਆਰਾ ਸਾਹਿਬ ਵਿਖੇ ਪ੍ਰਬੰਧਕਾਂ ਦਾ। ਤੇ ਹੁਣ ਚੱਲੇ ਅਸੀਂ ਵਾਪਸ ਜੀ, ਤੇ ਵਾਪਸ ਜਾ ਕੇ ਹੁਣ ਚਾਹ ਘਰ ਜਾ ਕੇ ਪੀਵਾਂਗੇ।